ਅੱਜ ਸਾਰਾ phagwara ਇਹੋ ਜਿਹੇ ਮੰਜ਼ਰ ਤੇ ਆ ਗਿਆ, ਪਤਾ ਨਹੀਂ ਕਿੰਨਿਆਂ ਦੇ ਸੱਥਰ ਵਿਛਣੇ ਨੇ। ਮੈਂ ਹੈਪੀ ਨੂੰ ਵੀ ਬੇਨਤੀ ਕਰਦਾ, ਜੇ ਉਹ ਖਬਰ ਇਹ ਕਿਸੇ ਨਾ ਕਿਸੇ ਐਂਗਲ ਤੋਂ ਦੇਖਦੇ ਆ ਰਹੇ, ਹੈਪੀ ਆਹ ਦੇਖ ਭਰਾ, ਆ ਸਾਡੀ ਝੋਲੀ, ਸਾਡੀ ਅਮਾਨਤ ਪਾ ਦੇ ਵੀਰਾ। ਮੇਰੇ ਹਿਸਾਬ ਦੇ ਨਾਲ ਦਸ ਤੋਂ ਪੰਦਰਾਂ ਕਰੋੜ ਰੁਪਏ ਦੀ ਜੋ ਆਵਾਜ਼ ਆਉਂਦੀ ਹੈ ਫਗਵਾੜੇ ਦੇ ਵਿੱਚੋਂ, ਜੇ ਮੈਂ ਆਪਣੀ ਗੱਲ ਕਰਾਂ, ਹਰਪ੍ਰੀਤ ਸਿੰਘ ਸੋਨੂ, ਮੇਰਾ ਸਾਢੇ ਅੱਠ ਲੱਖ ਰੁਪਈਆ। ਅੱਜ ਅਸੀਂ ਆਪਣੇ ਬੱਚਿਆਂ ਲਈ ਰੋ ਰਹੇ, ਕਿਹੜੇ ਅਸੀਂ ਮਾੜੇ ਕਰਮ ਕਰ ਦਿੱਤੇ ਯਾਰ, ਤੂੰ ਸਾਡੀ ਸਾਰੀ ਉਮਰ ਦੀ ਪੂੰਜੀ ਲੈ ਗਿਆ। ਸਾਡੀ ਬੇਨਤੀ ਹੈ, ਇਸ ਵੀਡੀਓ ਨੂੰ ਜ਼ਿੰਮੇਵਾਰੀ ਨਾਲ ਸ਼ੇਅਰ ਕਰ ਦਈਓ, ਕਿਉਂਕਿ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚੇ, ਪਤਾ ਨਹੀਂ ਉਹ ਬੰਦਾ ਇੰਨੀ ਮੋਟੀ ਰਕਮ ਲੈ ਕੇ ਕਿੱਥੇ ਗਿਆ। ਮੈਂ ਇਹ ਦੱਸਣਾ ਚਾਹੁੰਦਾ, ਪਹਿਲਾਂ ਮੈਂ ਸਾਰੇ ਆਪਣੇ ਦਰਸ਼ਕਾਂ ਨੂੰ ਬੇਨਤੀ ਕਰਦਾ, ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਸਮਝ ਕੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸ਼ਾਇਦ ਤੁਹਾਡਾ ਇੱਕ ਇੱਕ ਸ਼ੇਅਰ ਕੀਤਾ ਸਾਡੇ ਲਈ ਰੋਟੀ ਦਾ ਸਾਧਨ, ਸਾਡੇ ਪਰਿਵਾਰਾਂ ਦੀ ਜ਼ਿੰਦਗੀ ਦਾ ਸਾਧਨ ਬਣ ਕੇ ਮੋਹਰੇ ਆਵੇ। ਅਸੀਂ ਫਗਵਾੜੇ ਦੇ ਵਾਸੀ ਹਾਂ ਔਰ ਹਰ ਬੰਦਾ ਆਪਣੀ ਰੋਟੀ ਰੋਜ਼ੀ ਦੇ ਲਈ ਕੁਛ ਨਾ ਕੁਛ ਪੈਸੇ ਜੋੜਦਾ, ਕੋਈ ਕਮੇਟੀਆਂ ਪਾਉਂਦਾ, ਕੋਈ ਕੁਛ ਕਰਦਾ। ਫਗਵਾੜੇ ਇੱਕ ਸਾਡਾ ਸੱਜਣ ਸੀ ਹੈਪੀ, ਸੰਜੀਵ ਕੁਮਾਰ ਸ਼ਰਮਾ ਉਰਫ ਹੈਪੀ, ਜਿਹੜਾ ਕਿ ਪੂਰੇ ਫਗਵਾੜੇ ਵਿੱਚ ਲੱਖਾਂ ਕਰੋੜਾਂ ਦਾ ਬਿਜ਼ਨਸ ਕਰਦਾ ਸੀ ਆਪਣਾ ਕਮੇਟੀਆਂ ਦਾ। ਔਰ ਅਸੀਂ ਸਾਰੇ ਲੋਕਾਂ ਨੇ ਉਹ ਤੋਂ ਆਪੋ ਆਪਣੀਆਂ ਕਮੇਟੀਆਂ ਪਾਈਆਂ ਸੀ, ਕਿਸੇ ਨੇ ਪੰਦਰਾਂ ਲੱਖ ਦੀ, ਕਿਸੇ ਨੇ ਦਸ ਲੱਖ ਦੀ, ਕਿਸੇ ਨੇ ਪੰਜ ਲੱਖ ਦੀ। ਔਰ ਥੋੜੇ ਮਹੀਨਿਆਂ ਤੋਂ ਉਹਦੇ ਹਾਲਾਤ ਲੱਗ ਰਹੇ ਸੀ ਮਾੜੇ ਆ, ਪਰ ਲੇਕਿਨ ਮੰਦੇ ਉਦੋਂ ਸਾਡੇ ਹਾਲਾਤ ਹੋ ਗਏ ਜਦੋਂ ਕੱਲ ਪਤਾ ਲੱਗਾ ਤੇ ਉਹ ਸ਼ਹਿਰ ਛੱਡ ਕੇ, ਆਪਣਾ ਸਾਰਾ ਸਮਾਨ ਛੱਡ ਕੇ, ਆਪਣੇ ਸਾਰੇ ਪਰਿਵਾਰਾਂ ਸਮੇਤ, ਭਰਾ ਭੈਣਾਂ ਸਮੇਤ ਉਹ ਇੱਥੋਂ ਚਲਾ ਗਿਆ। ਸੋ ਦੋਸਤੋ, ਮੇਰੇ ਹਿਸਾਬ ਦੇ ਨਾਲ ਦਸ ਤੋਂ ਪੰਦਰਾਂ ਕਰੋੜ ਰੁਪਏ ਦੀ ਜੋ ਆਵਾਜ਼ ਆਉਂਦੀ ਹੈ ਫਗਵਾੜੇ ਦੇ ਵਿੱਚੋਂ, ਜੇ ਮੈਂ ਆਪਣੀ ਗੱਲ ਕਰਾਂ, ਹਰਪ੍ਰੀਤ ਸਿੰਘ ਸੋਨੂ, ਮੇਰਾ ਸਾਢੇ ਅੱਠ ਲੱਖ ਰੁਪਈਆ। ਸੋ ਅਸੀਂ ਬਹੁਤ ਆਸ ਲੈ ਕੇ ਆਏ ਆ। ਸਾਡੇ ਮੈਡਮ ਊਸ਼ਾ ਰਾਣੀ ਜੀ, ਜਿਨ੍ਹਾਂ ਨੇ ਸਾਨੂੰ ਬੜਾ ਵੱਡਾ ਹੌਸਲਾ ਦਿੱਤਾ, ਐਸਪੀ ਮੈਡਮ ਨੇ ਬੜਾ ਵੱਡਾ ਹੌਸਲਾ ਦਿੱਤਾ ਵੀ ਤੁਹਾਨੂੰ ਤੁਹਾਡਾ ਹੱਕ ਦਵਾਇਆ ਜਾਏਗਾ, ਪੂਰਨ ਤੌਰ ਦੇ ਉੱਤੇ ਉਹ ਮਦਦ ਸਾਡੀ ਇਸ ਘਰ ਵਿੱਚ ਜ਼ਿੰਮੇਵਾਰੀ ਦੇ ਤੌਰ ਤੇ ਨਿਭਾਉਣਗੇ। ਅੱਜ ਤੱਕ ਕੁਝ ਬੋਲ ਵੀ ਨਹੀਂ ਹੋ ਰਿਹਾ। ਦੋਸਤੋ, ਕਿਸੇ ਨੇ ਆਪਣੇ ਬੱਚੇ ਵਿਆਹੁਣ ਲਈ ਪੈਸੇ ਰੱਖੇ ਨੇ, ਦੋਸਤੋ ਕਿਸੇ ਨੇ ਆਪਣੇ ਕੁਝ ਹੋਰ ਕਾਰਜਾਂ ਲਈ ਰੱਖੇ ਨੇ। ਅੱਜ ਸਾਰਾ phagwara ਇਹੋ ਜਿਹੇ ਮੰਜ਼ਰ ਤੇ ਆ ਗਿਆ, ਪਤਾ ਨਹੀਂ ਕਿੰਨਿਆਂ ਦੇ ਸੱਥਰ ਵਿਛਣੇ ਨੇ। ਮੈਂ ਹੈਪੀ ਨੂੰ ਵੀ ਬੇਨਤੀ ਕਰਦਾ, ਜੇ ਉਹ ਖਬਰ ਇਹ ਕਿਸੇ ਨਾ ਕਿਸੇ ਐਂਗਲ ਤੋਂ ਦੇਖਦੇ ਆ ਰਹੇ, ਹੈਪੀ ਆਹ ਦੇਖ ਭਰਾ, ਆ ਸਾਡੀ ਝੋਲੀ, ਸਾਡੀ ਅਮਾਨਤ ਪਾ ਦੇ ਵੀਰਾ, ਇਹ ਬਦਦੁਆਵਾਂ ਕਿੱਥੋਂ ਖੱਟੇਗਾ? ਉਹ ਦਿਨ ਯਾਦ ਕਰ ਜਿਸ ਦਿਨ ਤੇਰੇ ਬੱਚੇ ਸਾਡੇ ਗਲ ਲੱਗ ਕੇ ਰੋ ਰਹੇ ਸੀ। ਅੱਜ ਅਸੀਂ ਆਪਣੇ ਬੱਚਿਆਂ ਲਈ ਰੋ ਰਹੇ, ਕਿਹੜੇ ਅਸੀਂ ਮਾੜੇ ਕਰਮ ਕਰ ਦਿੱਤੇ ਯਾਰ, ਤੂੰ ਸਾਡੀ ਸਾਰੀ ਉਮਰ ਦੀ ਪੂੰਜੀ ਲੈ ਗਿਆ। ਸਾਡੀ ਬੇਨਤੀ ਹੈ, ਇਸ ਵੀਡੀਓ ਨੂੰ ਜ਼ਿੰਮੇਵਾਰੀ ਨਾਲ ਸ਼ੇਅਰ ਕਰ ਦਈਓ, ਕਿਉਂਕਿ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚੇ, ਪਤਾ ਨਹੀਂ ਉਹ ਬੰਦਾ ਇੰਨੀ ਮੋਟੀ ਰਕਮ ਲੈ ਕੇ ਕਿੱਥੇ ਗਿਆ। ਇਹ ਘੱਟੋ ਘੱਟ ਇਸ ਵੇਲੇ ਸੌ ਦੇ ਕਰੀਬ ਨੇ। ਮਜਬੂਰੀ ਕਾਰਨ ਕਈ ਇਸ ਵੇਲੇ ਤਾਂ ਨਹੀਂ ਆ ਸਕਦੇ, ਕਈ ਇਕੱਲੇ ਪਰਸਨ ਨੇ, ਉਹ ਦੁਕਾਨਾਂ ਤੇ ਬੈਠੇ ਨੇ। ਕੱਲ ਸੱਤਰ ਤੋਂ ਅੱਸੀ ਬੰਦੇ ਐਸਪੀ ਮੈਡਮ ਨੂੰ ਵੀ ਮਿਲੇ, ਉਹਨਾਂ ਨੇ ਵੀ ਸਾਨੂੰ ਪੂਰਾ ਆਸ਼ਵਾਸਨ ਦਿੱਤਾ। ਐਸਐਸਪੀ ਸਾਹਿਬ ਵੀ ਪੂਰੇ ਇਸ ਗੱਲ ਦੇ ਮਤਲਬ ਲਿੰਕ ਦੇ ਵਿੱਚ ਨੇ ਔਰ ਇਹਨਾਂ ਵੱਲੋਂ ਸਾਨੂੰ ਅਸੀਂ ਧੰਨਵਾਦੀ ਹਾਂ phagwara ਵਾਸੀ ਪੁਲਿਸ ਪ੍ਰਸ਼ਾਸਨ ਦੇ, ਜਿਹੜੇ ਸਾਨੂੰ ਪੂਰਾ ਸਹਿਯੋਗ ਦੇ ਰਹੇ ਨੇ।
ਦਰਖਾਸਤ ਦੀ ਕਾਪੀ ਦੇ ਦਿੱਤੀ ਤੇ ਹੋਰ ਛੱਤੀ ਬੰਦਿਆਂ ਦੇ ਨਾਮ ਦਿੱਤੇ ਆ। ਟੱਬਰ ਸਾਡੇ ਰੁਲ ਜਾਣੇ। ਮੇਰੀ ਬੇਨਤੀ ਆ, ਇਹ ਕੋਈ ਦਿਖਾਵਾ ਨਹੀਂ ਹੈ, ਸਾਰੇ ਫਗਵਾੜੇ ਦੇ ਪਤਾ ਨਹੀਂ ਕਿੰਨੇ ਘਰਾਂ ਦੇ ਵਿੱਚ ਸੱਥਰ ਵਿਛ ਜਾਣੇ। ਦੋਸਤੋ, ਇਸ ਵੀਡੀਓ ਨੂੰ ਤਾਂ ਕਹਿੰਦੇ ਵੱਧ ਤੋਂ ਵੱਧ ਸ਼ੇਅਰ ਕਰਿਓ, ਕੋਈ ਨਾ ਕੋਈ ਉਸ ਬੰਦੇ ਨੂੰ ਦੇਖੇ, ਉਹਦਾ ਪਤਾ ਲੱਗੇ ਤਾਂ ਘੱਟੋ ਘੱਟ ਉਹਦਾ ਪੁਆਇੰਟ ਤੁਹਾਨੂੰ ਪਤਾ ਲੱਗੇ ਕਿੱਥੇ ਆ, ਉਹਨੂੰ ਫੜ ਸਕੀਏ, ਉਹ ਤੋਂ ਆਪਾਂ ਆਪਣੀ ਅਮਾਨਤ ਲੈ ਸਕੀਏ।
ਅਹ ਅੱਜ ਨਾ phagwara ਦੇ ਜਿਹੜੇ ਸਾਰੇ ਦੁਕਾਨਦਾਰ ਮੇਰੇ ਕੋਲ ਇਕੱਠੇ ਹੋ ਕੇ ਆਏ ਸੀਗੇ। ਇਹਨਾਂ ਨੇ ਇੱਕ ਕਮੇਟੀ ਜਿਹੜਾ ਪਾਉਂਦਾ ਇੱਕ ਬੰਦਾ, ਉਹਦਾ ਨਾਮ ਸੰਜੀਵ ਕੁਮਾਰ ਸ਼ਰਮਾ ਹੈ। ਉਹ ਇਹਨਾਂ ਸਾਰੇ ਦੁਕਾਨਦਾਰਾਂ ਤੋਂ ਕਮੇਟੀਆਂ ਇਕੱਠੀਆਂ ਕਰਦਾ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਪੈਸੇ ਵਾਪਸ ਵੀ ਦੇ ਦਿੰਦਾ ਸੀਗਾ। ਬਟ ਹੁਣ ਇਹਨਾਂ ਨੇ ਦੋ ਤਿੰਨ ਮਹੀਨੇ ਤੋਂ ਉਹਨਾਂ ਨੂੰ ਖਰਾਬ ਕਰ ਰਿਹਾ ਸੀਗਾ ਤੇ ਜਿਹਦੇ ਚਲਦੇ ਇਹ ਉਹ ਕੱਲ੍ਹ ਦਾ ਘਰ ਤੋਂ ਗਾਇਬ ਹੋ ਚੁੱਕਾ ਹੈ ਤੇ ਉਹਨਾਂ ਨੇ ਉਸਨੇ ਸੰਜੀਵ ਕੁਮਾਰ ਸ਼- ਸ਼ਰਮਾ ਨੇ ਇਹਨਾਂ ਦੇ ਕਾਫੀ ਜਿਹੜੇ ਪੈਸੇ ਦੇਣੇ ਆ। ਇਸ ਸੰਬੰਧ ਦੇ ਵਿੱਚ ਸਾਰੇ ਜਿਹੜੇ ਮੇਰੇ ਕੋਲ ਦੁਕਾਨਦਾਰ ਆਏ ਨੇ ਤੇ ਇਹਨਾਂ ਨੇ ਜਿਹੜੀ ਇੱਕ ਆਪਣੀ ਲਿਖਤੀ ਜਿਹੜੀ ਦਰਖਾਸਤ ਆ, ਉਹ ਵੀ ਸਾਡੇ ਮੂਵ ਕਰ ਦਿੱਤੀ ਹੈ ਤੇ ਅਸੀਂ ਉੱਤੇ ਅਗਲੀ ਕਾਰਵਾਈ ਕਰ ਰਹੇ ਹਾਂ। ਤੇ ਅਸੀਂ ਆਪਣੇ ਵੱਲੋਂ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਸਾਰੇ ਜਿਹੜੇ phagwara ਵਾਸੀਆਂ ਦੇ ਜਿਹੜੇ ਬਿਜ਼ਨਸਮੈਨ ਨੇ, ਜਿਨ੍ਹਾਂ ਨੇ ਆਪਣੀ ਮਿਹਨਤ ਕਰਕੇ ਉਹਦੇ ਵਿੱਚ ਪੈਸੇ ਲਗਾਏ ਨੇ, ਉਹ ਅਸੀਂ ਉਹਨਾਂ ਨੂੰ ਵਾਪਸ ਮੁੜਾਉਣ 'ਚ ਪੂਰੀ ਮਦਦ ਕਰਾਂਗੇ। ਜਿਹੜੀ ਸਾਨੂੰ ਦਰਖਾਸਤ ਰਿਸੀਵ ਹੋਈ ਹੈ, ਉਸ 'ਤੇ ਅਸੀਂ ਅਗਲੀ ਕਾਰਵਾਈ ਜਿਹੜੀ ਅਮਲ ਵਿੱਚ ਲੈ ਕੇ ਆ ਰਹੇ
ਮੈਡਮ, ਅਮਾਊਂਟ ਕਿੰਨੀ ਆ ਟੋਟਲ ਲਗਭਗ?
ਹਾਂ। ਇਹਨਾਂ ਦੇ ਦੱਸਣ ਮੁਤਾਬਕ ਤਾਂ ਉਹ ਕਰੋੜਾਂ ਦੇ ਵਿੱਚ ਹੈਗੀ ਹੈ ਤੇ ਬਟ ਉਹਨੂੰ ਅਸੀਂ ਵੈਰੀਫਾਈ ਕਰਾਂਗੇ।